ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ। ਉਹ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਦਾ। Qadian Matu Shree Dastar ਆ ਜਾਓ, ਪੰਜ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ।
ਅਸੀਂ ਕਹਿੰਨੇ ਆ ਤੇ ਦਿੰਨੇ ਵੀ ਆ ਤੇ ਲਿਖ ਲਿਖ ਕੇ ਲਾਉਨੇ ਵੀ ਆ। ਆ ਪੰਜ ਪੰਜ ਸੌ, ਛੇ ਛੇ ਸੌ ਲੋਕੀ ਸੂਟ ਲੈਂਦੇ ਆ ਪਿਓਰ ਦੁਪੱਟਿਆਂ ਦੇ ਨਾਲ, ਚੱਕੋ ਦੋ ਸੌ ਰੁਪਏ ਦਾ।
ਆਹ ਦੇਖੋ ਜੀ, ਇੱਕ ਹੋਰ ਨਵਾਂ ਪਟਾਕਾ ਪਾ ਦਿੰਦੇ ਆ। ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ ਛੇ ਸੌ ਰੁਪਏ ਦਾ ਇੱਕ ਸੂਟ, ਦੁਪੱਟਾ ਨਾਲ ਹੈਗਾ, ਇੱਥੇ ਤੁਹਾਨੂੰ ਅਸੀਂ ਦੇ ਰਹੇ ਆ ਪੰਜ ਸੌ ਦੇ ਦੋ।
ਦੇਖੋ ਜੀ, ਟਾਂਡਾ, ਦਸੂਆ, ਮੁਕੇਰੀਆਂ, ਗੁਰਦਾਸਪੁਰ, ਪਠਾਨਕੋਟ, ਜੰਮੂ ਛੱਡ ਕੇ ਆ ਜਾਓ। ਆ ਬਟਾਲੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਸੱਤ ਸੱਤ ਸੌ, ਹਜ਼ਾਰ ਹਜ਼ਾਰ ਵਾਲੇ ਸੂਟ ਸੱਤ ਸੌ ਦੇ ਦੋ ਦੇਈ ਜਾਂਦੇ ਆ। ਤੁਸੀਂ ਚਾਹੇ ਦੁਕਾਨਦਾਰ ਹੋ, ਚਾਹੇ ਤੁਹਾਡੇ ਘਰੇ ਵਿਆਹ ਸ਼ਾਦੀ ਆ ਗਈ ਹੈ, ਚਾਹੇ ਛੋਟੀ ਦੁਕਾਨ, ਚਾਹੇ ਵੱਡੀ ਦੁਕਾਨ ਆ, ਆ ਜਾਓ Qadian ਦੇ ਵਿੱਚ ਬੁੱਟਰ ਰੋਡ ਤੇ ਬਹੁਤ ਭਾਰੀ ਮੇਲਾ ਲੱਗਿਆ।
ਮਤਲਬ ਵਿਆਹ ਸ਼ਾਦੀ ਵਾਲਾ ਕੱਪੜਾ, ਦਾਜ ਬਰੀ ਵਾਲਾ ਕੱਪੜਾ ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ 'ਚ ਦੇ ਕੇ ਭੇਜ ਦਿਆਂਗੇ। ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ, ਦੇਖੋ ਕਿੰਨਾ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ। ਇਸ ਗੱਲ ਦੀ ਗਵਾਹੀ ਆ ਵੀ ਲੋਕ ਪਿਆਰ ਕਰਦੇ ਆ। ਦਾ ਫਾਇਦਾ ਕੀ ਆ? ਛੋਟੇ ਦਰਜੀ ਕੋ ਚਲ ਜਾਓ, ਵੱਡੇ ਦਰਜੀ ਕੋ ਚਲ ਜਾਓ, ਪਿੰਡ ਚਲ ਜਾਓ, ਸ਼ਹਿਰ ਚਲ ਜਾਓ, ਇਹ ਕੋਟ ਪੈਂਟ ਦੀ ਸਿਲਾਈ ਚਾਰ ਹਜ਼ਾਰ ਰੁਪਈਆ, ਰੇਟ ਬਾਜ਼ਾਰ 'ਚ ਦਸ ਹਜ਼ਾਰ ਰੁਪਈਆ। Matu Shree Dastar Qadian ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਕੇ ਜਾਓ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਸਾਡੇ ਕੋਲ ਆ ਜਾਓ, ਸਿਲਾਈ ਸਮੇਤ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਲੈ ਕੇ ਜਾਓ। ਆਹ ਸ਼ੇਰਵਾਨੀ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਜੋ ਮੂੰਹ 'ਚ ਆਉਂਦਾ ਉਹ ਬੋਲਦੇ ਆ। ਸਾਡੇ ਕੋਲ ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਲੈ ਕੇ ਜਾਓ। ਆਹ ਕੁੜਤਾ ਪਜਾਮਾ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ 'ਚ ਸਿਲਾਈ ਕਰਕੇ ਦਿੱਤਾ ਜਾਂਦਾ। ਸਾਡੇ ਕੋਲੋਂ ਕੁੜਤਾ ਪਜਾਮਾ ਸਿਰਫ ਤੇਰਾਂ ਸੌ 'ਚ ਲੈ ਜਾਓ।
ਇਹੋ ਜਿਹੀ ਵੈਰਾਈਟੀ ਤੁਹਾਨੂੰ ਕਿਤੋਂ ਨਹੀਂ ਮਿਲਣੀ, ਸਿਰਫ Qadian ਅੰਕਲ ਓਮ ਤੇ ਆ ਜਾਓ। ਜਿਹੜਾ ਪੰਦਰਾਂ ਸੌ ਦਾ ਬਾਜ਼ਾਰਾਂ 'ਚ ਸੂਟ ਹੈ, ਅਸੀਂ ਸਾਢੇ ਛੇ ਸੌ ਰੁਪਏ ਦਾ ਦੇ ਦੇਣਾ ਕਢਾਈ ਵਾਲਾ ਸੂਟ।
ਬਾਜ਼ਾਰ 'ਚ ਸਤਾਰਾਂ ਸੌ, ਅਠਾਰਾਂ ਸੌ ਤੋਂ ਘੱਟ ਆ ਸੂਟ ਕਿਸੇ ਨੇ ਨਹੀਂ ਦੇਣਾ। ਅਸੀਂ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਹਾਂ।
ਆਹ ਚੈੱਕ ਕਰੋ ਫੋਟੋ ਵਾਲੇ ਸੂਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦੇ ਆ, ਇੱਥੇ ਸਿਰਫ ਸਾਢੇ ਅੱਠ ਸੌ ਰੁਪਏ ਦਾ। ਬੁਟੀਕ ਵਾਲੇ ਪੀਸ, ਇਹ ਡਿਜ਼ਾਈਨ ਸਿੰਗਲ ਸਿੰਗਲ ਲੈ ਜਾਓ ਆ ਕੇ ਸਾਢੇ ਅੱਠ ਸੌ ਰੁਪਏ 'ਚ।
ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ। ਉਹ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਦਾ। Qadian Matu Shree Dastar ਆ ਜਾਓ, ਪੰਜ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ। ਉਹ ਰੱਖੜੀ ਤੱਕ ਲੱਗ ਗਈ ਬਹੁਤ ਵੱਡੀ ਸੇਲ, ਉਹ ਲੁੱਟਾਂ ਜਮਾਂ ਹੀ ਬੰਦ ਕਰਤੀਆਂ। ਦੇਖੋ ਦੁਪੱਟਾ ਨਾਲ ਦੇ ਰਹੇ ਆ, ਰੰਗ ਬਹੁਤ ਦੇ ਰਹੇ ਆ। ਬਾਜ਼ਾਰ 'ਚ ਪੰਜ ਸੌ ਰੁਪਏ ਦਾ, ਸਾਡੇ ਕੋਲੋਂ ਲੈ ਜਾਓ ਦੋ ਸੌ ਰੁਪਏ ਦਾ ਸੂਟ। ਬਾਈ ਜੀ ਕਰੀ ਕੀ ਜਾਂਦੇ ਹੋ? ਨਾ ਤੁਹਾਡੀ ਫੈਕਟਰੀ, ਨਾ ਤੁਹਾਡੀ ਮਿੱਲ, ਤੁਸੀਂ ਫੈਕਟਰੀਆਂ, ਮਿੱਲਾਂ, ਵੱਡੇ ਵੱਡੇ ਹੋਲਸੇਲਰਾਂ ਨੂੰ ਭਾਜੜਾਂ ਪਾਤੀਆਂ, ਪੰਜ ਸੌ ਤੋਂ ਘੱਟ ਕੋਈ ਸੂਟ ਨਹੀਂ ਦਿੰਦਾ, ਤੁਸੀਂ ਕਹਿੰਦੇ ਹੋ ਦੋ ਸੌ ਰੁਪਏ ਦਾ ਸੂਟ ਲੈ ਜਾਓ।
ਬਿਲਕੁਲ ਭਾਜੀ, ਅਸੀਂ ਕਹਿੰਨੇ ਆ ਤੇ ਦਿੰਨੇ ਵੀ ਆ ਤੇ ਲਿਖ ਲਿਖ ਕੇ ਲਾਉਨੇ ਵੀ ਆ। ਆ ਪੰਜ ਪੰਜ ਸੌ, ਛੇ ਛੇ ਸੌ ਲੋਕੀ ਸੂਟ ਲੈਂਦੇ ਆ ਪਿਓਰ ਦੁਪੱਟਿਆਂ ਦੇ ਨਾਲ, ਚੱਕੋ ਦੋ ਸੌ ਰੁਪਏ ਦਾ। ਅਸੀਂ ਭਾਜੀ Matu Shree Dastar ਵਾਲੇ ਆ, ਅਸੀਂ ਦਬਾਏ ਦਬਦੇ ਨਹੀਂ, ਅਸੀਂ ਦਿਖਾ ਦਿੰਨੇ ਆ, ਵੈਰਾਈਟੀ 'ਚ ਕੋਈ ਕਮੀ ਨਹੀਂ। ਚਾਹੇ ਟਰੱਕ ਭਰ ਭਰ ਕੇ ਲੈ ਜਾਓ, ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਆਹ ਦੇਖੋ ਜੀ, ਇੱਕ ਹੋਰ ਨਵਾਂ ਪਟਾਕਾ ਪਾ ਦਿੰਦੇ ਆ। ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ ਛੇ ਸੌ ਰੁਪਏ ਦਾ ਇੱਕ ਸੂਟ ਦੁਪੱਟਾ ਨਾਲ ਹੈਗਾ, ਇੱਥੇ ਤੁਹਾਨੂੰ ਅਸੀਂ ਦੇ ਦੇਣੇ ਆ ਪੰਜ ਸੌ ਦੇ ਦੋ, ਮਤਲਬ ਢਾਈ ਸੌ ਰੁਪਏ ਦਾ ਸੂਟ ਰਹਿ ਗਿਆ। ਜੇ ਢਾਈ ਸੌ ਰੁਪਏ ਦਾ ਸੂਟ ਦੇ ਰਹੇ ਆ ਤਾਂ ਇਹਦੇ ਵਿੱਚ ਰੰਗ ਵੀ ਬਹੁਤ ਦੇ ਰਹੇ ਆ। ਆਉਣਾ ਤੁਸੀਂ ਕਿੱਥੇ ਆ? ਮਾਝੇ ਦੀ ਧਰਤੀ ਤੇ Qadian ਆਉਣਾ, Matu Shree Dastar ਦੇ ਸਟੋਰ ਤੇ, ਜਿੱਥੋਂ ਲੋਕ ਦੂਰੋਂ ਦੂਰੋਂ ਆ ਰਹੇ ਆ। ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ, ਦੇਖੋ ਕਿੰਨਾ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ। ਇਸ ਗੱਲ ਦੀ ਗਵਾਹੀ ਆ ਵੀ ਲੋਕ ਪਿਆਰ ਕਰਦੇ ਆ। ਆ ਵੀ ਚੈੱਕ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਰੰਗ ਦੁਪੱਟੇ ਨਾਲ, ਉਦੋਂ ਵੀ ਟੌਪ ਦੇ। ਕੋਈ ਕਹਿੰਦਾ ਸੱਤ ਸੌ ਰੁਪਈਆ ਲਵਾਂਗੇ, ਕੋਈ ਕਹਿੰਦਾ ਛੇ ਸੌ ਰੁਪਈਆ ਸੂਟ ਦਾ ਲਵਾਂਗੇ। ਅਸੀਂ ਕਹਿੰਦੇ ਆ ਚੈਲੰਜ ਕਰਕੇ ਭਾਈ, ਕੋਈ ਸੱਤ ਸੌ ਨਹੀਂ, ਕੋਈ ਛੇ ਸੌ ਨਹੀਂ, ਢਾਈ ਸੌ ਰੁਪਏ ਦਾ ਸੂਟ, ਪੰਜ ਸੌ ਦੇ ਦੋ ਸੂਟ। ਇਹਦੇ ਵਿੱਚ ਵੀ ਰੰਗ ਤੁਹਾਨੂੰ ਅਸੀਂ ਬਹੁਤ ਦੇਣੇ ਆ। ਜੋ ਰੇਟ ਅਸੀਂ ਦੱਸਦੇ ਆ ਕਿਤੇ ਉਹ ਮਿਲਣੇ ਨਹੀਂ ਹੈਗੇ। ਛੇਤੀ ਛੇਤੀ ਆ ਜਾਓ। ਜਿਹੜਾ ਬਾਜ਼ਾਰ 'ਚ ਜਾ ਕੇ ਵੀਹ ਹਜ਼ਾਰ ਰੁਪਏ ਦਾ ਕੱਪੜਾ ਤੁਸੀਂ ਲੈਣਾ, ਅਸੀਂ ਤੁਹਾਨੂੰ ਸਿਰਫ ਅੱਠ ਹਜ਼ਾਰ ਰੁਪਏ 'ਚ ਕੱਪੜਾ ਦੇਵਾਂਗੇ।
ਦੇਖੋ ਜੀ, ਟਾਂਡਾ, ਦਸੂਹਾ, ਮੁਕੇਰੀਆਂ, ਗੁਰਦਾਸਪੁਰ, ਪਠਾਨਕੋਟ, ਜੰਮੂ ਛੱਡ ਕੇ ਆ ਜਾਓ, ਆ ਬਟਾਲੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਸੱਤ ਸੱਤ ਸੌ, ਹਜ਼ਾਰ ਹਜ਼ਾਰ ਵਾਲੇ ਸੂਟ ਸੱਤ ਸੌ ਦੇ ਦੋ ਦੇਈ ਜਾਂਦੇ ਆ। ਆ ਚੱਕੋ, ਰੰਗ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਮੈਂ ਕਹਿੰਦਾ ਭਾਜੀ ਵੈਰਾਈਟੀ ਨਜ਼ਾਰੇ ਲਿਆ ਦਾਂਗੇ, ਕਿਤੇ ਜਾਣ ਦੀ ਲੋੜ ਨਹੀਂ। ਇੱਕ ਗੱਲ ਹੋਰ ਕਰ ਦਿੰਨੇ ਆ, ਤੁਸੀਂ ਚਾਹੇ ਦੁਕਾਨਦਾਰ ਹੋ, ਚਾਹੇ ਤੁਹਾਡੇ ਘਰੇ ਵਿਆਹ ਸ਼ਾਦੀ ਆ ਗਈ ਆ, ਚਾਹੇ ਛੋਟੀ ਦੁਕਾਨ ਚਾਹੇ ਵੱਡੀ ਦੁਕਾਨ ਆ, ਆ ਜਾਓ Qadian ਦੇ ਵਿੱਚ ਬੁੱਟਰ ਰੋਡ ਤੇ ਬਹੁਤ ਭਾਰੀ ਮੇਲਾ ਲੱਗਿਆ।
ਸੋ ਆ ਜਾਓ, ਸਾਢੇ ਤਿੰਨ ਸੌ ਰੁਪਏ ਦਾ ਸੂਟ, ਇਹ ਵੀ ਚੈਲੰਜ ਦੇ ਨਾਲ। ਦੇਖੋ ਹੱਦ ਤਾਂ ਆਹ ਸੂਟ ਤੇ ਹੋਣੀ ਆ ਜਦੋਂ ਤੁਸੀਂ ਵਿਆਹ ਸ਼ਾਦੀ ਦਾਜ ਬਰੀ ਦਾ ਕੱਪੜਾ ਲੈਣ ਬਾਜ਼ਾਰ 'ਚ ਜਾਣਾ, ਵਿਆਹ ਸ਼ਾਦੀ ਵਾਲਾ ਦਾਜ ਬਰੀ ਦਾ ਕੱਪੜਾ, ਇਹ ਬਾਜ਼ਾਰ ਦੇ ਵਿੱਚ ਜਾ ਕੇ ਸੂਟ ਦਾ ਰੇਟ ਪਤਾ ਕਰਨਾ ਹਨਾ, ਦੁਕਾਨਦਾਰ ਨੇ ਪੰਦਰਾਂ ਸੌ ਰੁਪਈਆ ਬੋਲਣਾ। ਸਾਡੇ ਕੋਲ ਆਓ, ਪੰਦਰਾਂ ਸੌ ਵਾਲਾ ਸੂਟ ਪੰਜ ਸੌ 'ਚ ਲੈ ਕੇ ਜਾਓ। ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ। ਮਤਲਬ ਵਿਆਹ ਸ਼ਾਦੀ ਵਾਲਾ ਕੱਪੜਾ, ਦਾਜ ਬਰੀ ਵਾਲਾ ਕੱਪੜਾ ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ 'ਚ ਦੇ ਕੇ ਭੇਜ ਦਿਆਂਗੇ। ਆਹ ਦੇਖੋ, ਕਦੇ ਹੋ ਸਕਦਾ ਕਦੇ ਤੁਸੀਂ ਪਹਿਲਾਂ ਸੁਣਿਆ ਹੋਵੇ ਪੰਜ ਸੌ ਦਾ ਸੂਟ, ਪਰ ਅਸੀਂ ਦੇ ਰਹੇ ਹਾਂ, ਡੰਕੇ ਦੀ ਚੋਟ ਤੇ ਦੇ ਰਹੇ ਹਾਂ। ਪੰਜ ਪੰਜ ਰੁਪਏ, ਦੋ ਦੋ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚਦੇ ਆ। ਬਾਕੀ ਦੁਕਾਨਦਾਰਾਂ ਵਾਂਗੂ ਇਦਾਂ ਨਹੀਂ ਬਈ ਪੰਜ ਸੌ ਵਾਲਾ ਪੰਦਰਾਂ ਸੌ ਚ ਕਰਤਾ ਜੀ, ਹਜ਼ਾਰ ਵਾਲਾ ਤਿੰਨ ਹਜ਼ਾਰ ਚ ਕਰਤਾ ਜੀ, ਤਿੰਨ ਹਜ਼ਾਰ ਵਾਲਾ ਸੱਤ ਸੌ ਚ ਕਰਤਾ। ਬਾਈ ਜੀ, ਲੋਕ ਬੜੇ ਖੁਸ਼ ਆ Matu Shree Dastar ਤੋਂ।
ਦੇਖੋ ਜੀ, ਲੋਕ ਖੁਸ਼ ਹੋਣ ਦਾ ਕਾਰਨ ਕੀ ਆ? ਕਾਦੀਆਂ ਦੇ ਵਿੱਚ ਆਹ ਵੈਰਾਈਟੀ ਨਾ ਕਿਸੇ ਤੋਂ ਮਿਲਣੀ ਆ, ਡਿਜ਼ਾਈਨਿੰਗ ਨਵੇਂ, ਇਹੋ ਜੀ ਵੈਰਾਈਟੀ ਤੁਹਾਨੂੰ ਕਿਤੋਂ ਨਹੀਂ ਮਿਲਣੀ, ਸਿਰਫ ਕਾਦੀਆਂ ਅੰਕਲ ਓਮ ਤੇ ਆ ਜਾਓ। ਜਿਹੜਾ ਪੰਦਰਾਂ ਸੌ ਦਾ ਬਾਜ਼ਾਰਾਂ 'ਚ ਸੂਟ ਹੈ, ਅਸੀਂ ਸਾਢੇ ਛੇ ਸੌ ਰੁਪਏ ਦਾ ਦੇ ਦੇਣਾ ਕਢਾਈ ਵਾਲਾ ਸੂਟ।
ਦੇਖੋ, ਰੰਗ ਬਹੁਤ ਜ਼ਿਆਦਾ ਸੋਹਣੇ ਸੋਹਣੇ ਆ ਸਾਡੇ ਕੋਲ, ਕੁੜੀਆਂ ਚਿੜੀਆਂ ਵਾਲੇ ਸ਼ੇਡ, ਮਿਡਲ ਏਜ ਵਾਲੇ ਸ਼ੇਡ, ਬਜ਼ੁਰਗਾਂ ਵਾਲੇ ਸ਼ੇਡ, ਹਰ ਇੱਕ ਨੂੰ ਖੁਸ਼ ਕਰਕੇ ਭੇਜਦੇ ਆ। ਬਾਜ਼ਾਰ ਵਿਹਲੇ ਬੈਠੇ ਹੁੰਦੇ ਆ ਤੇ Matu Shree Dastar ਤੇ ਮੇਲੇ ਲੱਗੇ ਹੁੰਦੇ ਆ। ਲੱਗੇ ਕਿਉਂ ਆ? ਕਰਕੇ ਕੱਪੜਾ ਸਸਤਾ। ਸਾਡੇ ਕੋਲ ਪੰਜਾਹ ਰੁਪਏ ਦੀ ਕੁੜਤੀ ਮਿਲ ਜਾਣੀ ਆ, ਡੇਢ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ ਮਿਲ ਜਾਣਾ, ਢਾਈ ਸੌ ਰੁਪਏ 'ਚ ਰੈਡੀਮੇਡ ਨਾਇਰਾ ਕੱਟ ਸੂਟ ਮਿਲ ਜਾਣਾ। ਤੇ ਸੂਟ ਤਾਂ ਹੈ ਹੀ ਕਮਾਲ ਕਮਾਲ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਆ, ਚਾਹੇ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਤੁਹਾਡੇ ਹੀ ਫਾਇਦੇ। ਬਾਜ਼ਾਰ 'ਚ ਸਤਾਰਾਂ ਸੌ ਅਠਾਰਾਂ ਸੌ ਤੋਂ ਘੱਟ ਆ ਸੂਟ ਕਿਸੇ ਨੇ ਨਹੀਂ ਦੇਣਾ। ਅਸੀਂ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਹਾਂ ਚੈਲੰਜ ਦੇ ਨਾਲ, ਝੂਠ ਨਹੀਂ ਬੋਲਦੇ। ਰੇਟ ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਤੇ ਰੇਟ ਲਿਖ ਲਿਖ ਕੇ ਲਾਏ ਆ। ਭਾਵੇਂ ਨਿਆਣੇ ਨੂੰ ਭੇਜ ਦਿਓ, ਸਿਆਣੇ ਨੂੰ ਭੇਜ ਦਿਓ, ਬਜ਼ੁਰਗ ਨੂੰ ਭੇਜ ਦਿਓ, ਲੁੱਟ ਨਹੀਂ ਹੋਣੀ, ਸਾਫ ਸੁਥਰਾ ਕੰਮ ਕੀਤਾ ਜਾਂਦਾ।
ਦੇਖੋ ਜੀ, ਸਿੱਧੀ ਜੀ ਗੱਲ ਆ, ਆਹ ਚੈੱਕ ਕਰੋ ਫੋਟੋ ਵਾਲੇ ਸੂਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦੇ ਆ, ਇੱਥੇ ਸਿਰਫ ਸਾਢੇ ਅੱਠ ਸੌ ਰੁਪਏ ਦਾ ਬੁਟੀਕ ਵਾਲੇ ਪੀਸ। ਇਹ ਡਿਜ਼ਾਈਨ ਸਿੰਗਲ ਸਿੰਗਲ ਲੈ ਜਾਓ ਆ ਕੇ ਸਾਢੇ ਅੱਠ ਸੌ ਰੁਪਏ 'ਚ, ਸਾਢੇ ਅੱਠ ਸੌ ਰੁਪਏ 'ਚ ਦੇ ਰਹੇ ਆ ਦੁਪੱਟੇ ਮਸਲੀਨ ਦੇ ਕਢਾਈ ਵਾਲੇ।
ਆਹ ਦੇਖੋ, ਇਸ ਲਈ ਕਹਿੰਦੇ ਆ ਭਾਈ ਲੁੱਟਾਂ ਜਮਾਂ ਹੀ ਬੰਦ ਕਰਤੀਆਂ। ਆਹ ਫਰੰਟ ਦੇਖੋ ਕਿੰਨੇ ਸੋਹਣੇ, ਘੇਰੇ ਦੇਖੋ, ਗੱਲ ਇੱਥੇ ਨਹੀਂ ਮੁੱਕੀ। ਉਹ ਹੇਠਾਂ ਵੀ ਦੇਖੋ ਕਢਾਈਆਂ ਕਢੂਈਆਂ ਕੱਢੀਆਂ, ਬਾਹਾਂ ਤੇ ਵੀ ਕੰਮ ਕੀਤਾ ਹੋਇਆ। ਬਾਜ਼ਾਰ 'ਚ ਰੇਟ ਤਾਂ ਤੋਬਾ ਤੋਬਾ ਹੋਈ ਪਈ ਆ, ਸਾਡਾ ਰੇਟ ਸਿਰਫ ਅੱਠ ਸੌ ਪੰਜਾਹ ਰੁਪਈਆ। ਹੁਣ ਦੇਖਣਾ ਤੁਸੀਂ ਆ ਵੀ ਜਿਹੜਾ ਦੁਕਾਨਦਾਰ ਭਰਾ ਤੁਹਾਡਾ ਫਾਇਦਾ ਕਰਦਾ ਉੱਥੇ ਜਾਣਾ ਕਿ ਜਾਂ ਜਿੱਥੇ ਤੁਹਾਡੀ ਲੁੱਟ ਹੁੰਦੀ ਆ ਉੱਥੇ ਜਾਣਾ। ਆਹ ਰੰਗ ਦੇਖੋ ਹਰ ਇੱਕ ਤਰ੍ਹਾਂ ਦੇ ਆ। ਮਾਝੇ ਦੀ ਧਰਤੀ ਤੇ ਬੈਠੇ ਆ, ਲੋਕ ਸਾਰੇ ਹੀ ਆ ਰਹੇ ਆ। ਦੇਖੋ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਆ ਲੋਕ, ਬਟਾਲਾ ਛੱਡ ਕੇ ਸਾਡੇ ਕੋਲ ਆ ਰਹੇ ਆ, ਟਾਂਡਾ, ਦਸੂਹਾ, ਮੁਕੇਰੀਆ, ਜਲੰਧਰ, ਲੁਧਿਆਣਾ, ਪਠਾਨਕੋਟ, ਤਰਨਤਾਰਨ ਸਾਹਿਬ, ਜੰਡਿਆਲਾ ਗੁਰੂ, ਹੋਰ ਕੋਈ ਵੀ ਜਿੰਨੇ ਵੀ ਇਲਾਕੇ ਦੇ ਲੋਕ ਆ ਸਾਰੇ ਇੱਥੇ ਆ ਕੇ ਆ ਰਹੇ ਆ, ਕਿਉਂਕਿ ਉਹਨਾਂ ਨੂੰ ਫਾਇਦਾ ਵੀ ਭਾਈ ਸਾਡਾ ਫਾਇਦਾ ਕਰ ਰਿਹਾ Matu Shree Dastar Qadian, ਕੌਡੀਆਂ ਦੇ ਭਾਅ ਕੱਪੜਾ ਮਿਲਦਾ। ਛੇਤੀ ਛੇਤੀ ਆ ਜਾਓ, ਰੱਖੜੀ ਦੇ ਤਿਉਹਾਰ ਤੇ ਆਫਰਾਂ ਲੱਗੀਆਂ ਆ, ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ। ਸੋਹਣੇ ਸੋਹਣੇ ਸੂਟ ਕੌਡੀਆਂ ਦੇ ਭਾਅ, ਮਿੱਟੀ ਦੇ ਭਾਅ ਕਰਤੇ ਆ। ਸਾਡੇ ਕੋਲ ਪੰਜਾਹ ਰੁਪਏ ਤੋਂ ਕੁੜਤੀ ਸ਼ੁਰੂ ਆ, ਉਦੋਂ ਉੱਪਰ ਭਾਵੇਂ ਤੁਸੀਂ ਪੱਚੀ ਹਜ਼ਾਰ, ਵੀਹ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਦੇ ਸੂਟ ਵੀ ਸਾਡੇ ਤੋਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਭੈਣਾਂ ਦੇ ਤਾਂ ਫਾਇਦੇ ਹੋ ਗਏ, ਹੁਣ ਗੱਲ ਕਰ ਲਈਏ ਵੀਰਾਂ ਦੀ। ਵਿਆਹ ਸ਼ਾਦੀਆਂ ਦੇ ਵੀਰਾਂ ਭਰਾਵਾਂ ਨੇ ਵੀ ਟੌਰ ਕੱਢਣੀ ਆ। ਆਹ ਕੋਟ ਪੈਂਟ ਟੂ ਪੀਸ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਰੁਪਏ ਸਵਾਈ, ਪੰਜ ਹਜ਼ਾਰ ਦਾ ਕੱਪੜਾ, ਮਤਲਬ ਦਸ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਅਸੀਂ ਦੇਣਾ ਉਨੱਤੀ ਸੌ ਪਚਾਨਵੇਂ ਰੁਪਏ ਦਾ। ਡਿਜ਼ਾਈਨ ਚਾਹੇ ਇਹ ਬਣਾ ਲਓ, ਚਾਹੇ ਡਿਜ਼ਾਈਨ ਉਹ ਬਣਾ ਲਓ।
ਦੇਖੋ ਵੱਡਾ ਫਾਇਦਾ ਕੀ ਆ, ਛੋਟੇ ਦਰਜੀ ਕੋ ਚਲ ਜਾਓ, ਵੱਡੇ ਦਰਜੀ ਕੋ ਚਲ ਜਾਓ, ਪਿੰਡ ਚਲ ਜਾਓ, ਸ਼ਹਿਰ ਚਲ ਜਾਓ, ਇਹ ਕੋਟ ਪੈਂਟ ਦੀ ਸਿਲਾਈ ਚਾਰ ਹਜ਼ਾਰ ਰੁਪਈਆ, ਰੇਟ ਬਾਜ਼ਾਰ 'ਚ ਦਸ ਹਜ਼ਾਰ ਰੁਪਈਆ। Matu Shree Dastar Qadian ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਕੇ ਜਾਓ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਸਾਡੇ ਕੋਲ ਆ ਜਾਓ, ਸਿਲਾਈ ਸਮੇਤ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਲੈ ਕੇ ਜਾਓ। ਆਹ ਸ਼ੇਰਵਾਨੀ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਜੋ ਮੂੰਹ 'ਚ ਆਉਂਦਾ ਉਹ ਬੋਲਦੇ ਆ। ਸਾਡੇ ਕੋਲ ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਲੈ ਕੇ ਜਾਓ। ਆਹ ਕੁੜਤਾ ਪਜਾਮਾ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ 'ਚ ਸਿਲਾਈ ਕਰਕੇ ਦਿੱਤਾ ਜਾਂਦਾ। ਸਾਡੇ ਕੋਲੋਂ ਕੁੜਤਾ ਪਜਾਮਾ ਸਿਰਫ ਤੇਰਾਂ ਸੌ 'ਚ ਲੈ ਜਾਓ। ਭੈਣਾਂ ਦੇ ਫਾਇਦੇ, ਭਰਾਵਾਂ ਦੇ ਫਾਇਦੇ। ਵਿਆਹ ਸ਼ਾਦੀ ਦਾ ਕੱਪੜਾ ਕੌਡੀਆਂ ਦੇ ਭਾਅ, ਲੁੱਟਾਂ ਬੰਦ ਕਰਤੀਆਂ। ਵੱਡਾ ਬ੍ਰਾਂਡ ਆ, ਛੇਤੀ ਪਹੁੰਚ ਜਾਓ, ਹੋਰ ਪਾਸੇ ਜਾਇਓ ਨਾ। ਜੋ ਸਾਡੇ ਰੇਟ ਆ ਨਾ, ਜੋ ਕੁਆਲਿਟੀ ਆ, ਮੈਂ ਚੈਲੰਜ ਕਰਦਾ, ਪ੍ਰੋਮਿਸ ਕਰਦਾ, ਵਾਅਦਾ ਕਰਦਾ, ਹੋਰ ਕਿਤੋਂ ਨਹੀਂ ਮਿਲਣਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.